ਥੋੜਾ ਟਾਈਮ ਲੱਗ ਸਕਦਾ। 1, 2, ਇਨ your mind. Good. ਅੱਖਾਂ ਖੋਲੋ। ਹੁਣ ਤੁਸੀਂ ਕੋਈ ਵੀ ਵਿਸਪਰ ਨਹੀਂ ਕੀਤਾ, ਤੁਸੀਂ ਲਿਪਸ ਦੀ ਮੂਵਮੈਂਟ ਨਹੀਂ ਕੀਤੀ, ਕੁਝ ਵੀ ਨਹੀਂ ਕੀਤਾ, ਪਰ ਮੈਨੂੰ ਇੱਕ ਚੀਜ਼ ਪਤਾ ਲੱਗ ਰਹੀ ਹੈ ਵੀ ਪਹਿਲੀ ਚੀਜ਼ ਇਹ ਕੋਈ ਮੇਲ ਆ, ਜਾਂ ਹੈਗਾ ਜਾਂ ਸੀਗੇ, ਮੈਨੂੰ ਨਹੀਂ ਪਤਾ, ਪਰ ਉਹਨਾਂ ਦੀ ਏਜ ਵੀ ਮੈਨੂੰ ਤੁਹਾਡੇ ਤੋਂ ਜ਼ਿਆਦਾ ਲੱਗ ਰਹੀ ਹੈ ਭਾਜੀ ਆਇਆਂ ਨੂੰ, ਹਨਾ? ਹੱਥ ਸਿੱਧਾ ਕਰ ਸਕਦੇ ਹੋ ਤੁਸੀਂ? ਟੇਕ ਅ ਡੀਪ ਬ੍ਰੈਥ ਭਾਜੀ। ਮੇਰੇ ਵੱਲ ਦੇਖੋ। ਮੈਨੂੰ ਕਿਸੇ ਹਿਸਾਬ ਨਾਲ ਪਤਾ ਨਹੀਂ ਹੋ ਸਕਦਾ ਵੀ ਤੁਸੀਂ ਸਮਹਾਉ ਗੁਰਬਚਨ ਸਿੰਘ।
Oh shit, you are.
And ਭਾਜੀ, ਮੈਨੂੰ ਮੇਰੇ ਇੱਕ ਹੋਰ ਵਰਡ ਦਿਮਾਗ ਚ ਆ ਰਿਹਾ ਸਮਹਾਉ, ਜਿੱਦਾਂ ਕਿ ਤੁਸੀਂ ਪਤਾ ਨਹੀਂ ਸ਼ਾਇਦ ਉਹਨਾਂ ਨੂੰ ਮਾਮਾ ਕਹਿ ਕੇ ਬੁਲਾਉਂਦੇ ਹੋ।
ਮੇਰੇ ਮਾਮਾ ਜੀ 20 ਸਾਲ ਪਹਿਲਾਂ ਡੈਥ ਹੋ ਗਈ ਉਹਨਾਂ ਦੀ, 25 ਸਾਲ ਪਹਿਲਾਂ।
ਥੋੜਾ ਟਾਈਮ ਲੱਗ ਸਕਦਾ। 1, 2, ਇਨ your mind. Good. ਅੱਖਾਂ ਖੋਲੋ। ਹੁਣ ਤੁਸੀਂ ਕੋਈ ਵੀ ਵਿਸਪਰ ਨਹੀਂ ਕੀਤਾ, ਤੁਸੀਂ ਲਿਪਸ ਦੀ ਮੂਵਮੈਂਟ ਨਹੀਂ ਕੀਤੀ, ਕੁਝ ਵੀ ਨਹੀਂ ਕੀਤਾ, ਪਰ ਮੈਨੂੰ ਇੱਕ ਚੀਜ਼ ਪਤਾ ਲੱਗ ਰਹੀ ਹੈ ਵੀ ਪਹਿਲੀ ਚੀਜ਼ ਇਹ ਕੋਈ ਮੇਲ ਆ, ਜਾਂ ਹੈਗਾ ਜਾਂ ਸੀਗੇ, ਮੈਨੂੰ ਨਹੀਂ ਪਤਾ, ਪਰ ਉਹਨਾਂ ਦੀ ਏਜ ਵੀ ਮੈਨੂੰ ਤੁਹਾਡੇ ਤੋਂ ਜ਼ਿਆਦਾ ਲੱਗ ਰਹੀ ਹੈ ਭਾਜੀ ਆਇਆਂ ਨੂੰ, ਹਨਾ? ਹੱਥ ਸਿੱਧਾ ਕਰ ਸਕਦੇ ਹੋ ਤੁਸੀਂ? ਟੇਕ ਅ ਡੀਪ ਬ੍ਰੈਥ ਭਾਜੀ। ਮੇਰੇ ਵੱਲ ਦੇਖੋ। ਮੈਨੂੰ ਕਿਸੇ ਹਿਸਾਬ ਨਾਲ ਪਤਾ ਨਹੀਂ ਹੋ ਸਕਦਾ ਵੀ ਤੁਸੀਂ ਸਮਹਾਉ ਗੁਰਬਚਨ ਸਿੰਘ।
Oh shit, you are.
And ਭਾਜੀ, ਮੈਨੂੰ ਮੇਰੇ ਇੱਕ ਹੋਰ ਵਰਡ ਦਿਮਾਗ ਚ ਆ ਰਿਹਾ ਸਮਹਾਉ, ਜਿੱਦਾਂ ਕਿ ਤੁਸੀਂ ਪਤਾ ਨਹੀਂ ਸ਼ਾਇਦ ਉਹਨਾਂ ਨੂੰ ਮਾਮਾ ਕਹਿ ਕੇ ਬੁਲਾਉਂਦੇ ਹੋ।
ਮੇਰੇ ਮਾਮਾ ਜੀ 20 ਸਾਲ ਪਹਿਲਾਂ ਡੈਥ ਹੋ ਗਈ ਉਹਨਾਂ ਦੀ, 25 ਸਾਲ ਪਹਿਲਾਂ।
ਥੋੜਾ ਟਾਈਮ ਲੱਗ ਸਕਦਾ। 1, 2, ਇਨ your mind. Good. ਅੱਖਾਂ ਖੋਲੋ। ਹੁਣ ਤੁਸੀਂ ਕੋਈ ਵੀ ਵਿਸਪਰ ਨਹੀਂ ਕੀਤਾ, ਤੁਸੀਂ ਲਿਪਸ ਦੀ ਮੂਵਮੈਂਟ ਨਹੀਂ ਕੀਤੀ, ਕੁਝ ਵੀ ਨਹੀਂ ਕੀਤਾ, ਪਰ ਮੈਨੂੰ ਇੱਕ ਚੀਜ਼ ਪਤਾ ਲੱਗ ਰਹੀ ਹੈ ਵੀ ਪਹਿਲੀ ਚੀਜ਼ ਇਹ ਕੋਈ ਮੇਲ ਆ, ਜਾਂ ਹੈਗਾ ਜਾਂ ਸੀਗੇ, ਮੈਨੂੰ ਨਹੀਂ ਪਤਾ, ਪਰ ਉਹਨਾਂ ਦੀ ਏਜ ਵੀ ਮੈਨੂੰ ਤੁਹਾਡੇ ਤੋਂ ਜ਼ਿਆਦਾ ਲੱਗ ਰਹੀ ਹੈ ਭਾਜੀ ਆਇਆਂ ਨੂੰ, ਹਨਾ? ਹੱਥ ਸਿੱਧਾ ਕਰ ਸਕਦੇ ਹੋ ਤੁਸੀਂ? ਟੇਕ ਅ ਡੀਪ ਬ੍ਰੈਥ ਭਾਜੀ। ਮੇਰੇ ਵੱਲ ਦੇਖੋ। ਮੈਨੂੰ ਕਿਸੇ ਹਿਸਾਬ ਨਾਲ ਪਤਾ ਨਹੀਂ ਹੋ ਸਕਦਾ ਵੀ ਤੁਸੀਂ ਸਮਹਾਉ ਗੁਰਬਚਨ ਸਿੰਘ।
Oh shit, you are.
And ਭਾਜੀ, ਮੈਨੂੰ ਮੇਰੇ ਇੱਕ ਹੋਰ ਵਰਡ ਦਿਮਾਗ ਚ ਆ ਰਿਹਾ ਸਮਹਾਉ, ਜਿੱਦਾਂ ਕਿ ਤੁਸੀਂ ਪਤਾ ਨਹੀਂ ਸ਼ਾਇਦ ਉਹਨਾਂ ਨੂੰ ਮਾਮਾ ਕਹਿ ਕੇ ਬੁਲਾਉਂਦੇ ਹੋ।
ਮੇਰੇ ਮਾਮਾ ਜੀ 20 ਸਾਲ ਪਹਿਲਾਂ ਡੈਥ ਹੋ ਗਈ ਉਹਨਾਂ ਦੀ, 25 ਸਾਲ ਪਹਿਲਾਂ।
ਥੋੜਾ ਟਾਈਮ ਲੱਗ ਸਕਦਾ। 1, 2, ਇਨ your mind. Good. ਅੱਖਾਂ ਖੋਲੋ। ਹੁਣ ਤੁਸੀਂ ਕੋਈ ਵੀ ਵਿਸਪਰ ਨਹੀਂ ਕੀਤਾ, ਤੁਸੀਂ ਲਿਪਸ ਦੀ ਮੂਵਮੈਂਟ ਨਹੀਂ ਕੀਤੀ, ਕੁਝ ਵੀ ਨਹੀਂ ਕੀਤਾ, ਪਰ ਮੈਨੂੰ ਇੱਕ ਚੀਜ਼ ਪਤਾ ਲੱਗ ਰਹੀ ਹੈ ਵੀ ਪਹਿਲੀ ਚੀਜ਼ ਇਹ ਕੋਈ ਮੇਲ ਆ, ਜਾਂ ਹੈਗਾ ਜਾਂ ਸੀਗੇ, ਮੈਨੂੰ ਨਹੀਂ ਪਤਾ, ਪਰ ਉਹਨਾਂ ਦੀ ਏਜ ਵੀ ਮੈਨੂੰ ਤੁਹਾਡੇ ਤੋਂ ਜ਼ਿਆਦਾ ਲੱਗ ਰਹੀ ਹੈ ਭਾਜੀ ਆਇਆਂ ਨੂੰ, ਹਨਾ? ਹੱਥ ਸਿੱਧਾ ਕਰ ਸਕਦੇ ਹੋ ਤੁਸੀਂ? ਟੇਕ ਅ ਡੀਪ ਬ੍ਰੈਥ ਭਾਜੀ। ਮੇਰੇ ਵੱਲ ਦੇਖੋ। ਮੈਨੂੰ ਕਿਸੇ ਹਿਸਾਬ ਨਾਲ ਪਤਾ ਨਹੀਂ ਹੋ ਸਕਦਾ ਵੀ ਤੁਸੀਂ ਸਮਹਾਉ ਗੁਰਬਚਨ ਸਿੰਘ।
Oh shit, you are.
And ਭਾਜੀ, ਮੈਨੂੰ ਮੇਰੇ ਇੱਕ ਹੋਰ ਵਰਡ ਦਿਮਾਗ ਚ ਆ ਰਿਹਾ ਸਮਹਾਉ, ਜਿੱਦਾਂ ਕਿ ਤੁਸੀਂ ਪਤਾ ਨਹੀਂ ਸ਼ਾਇਦ ਉਹਨਾਂ ਨੂੰ ਮਾਮਾ ਕਹਿ ਕੇ ਬੁਲਾਉਂਦੇ ਹੋ।
ਮੇਰੇ ਮਾਮਾ ਜੀ 20 ਸਾਲ ਪਹਿਲਾਂ ਡੈਥ ਹੋ ਗਈ ਉਹਨਾਂ ਦੀ, 25 ਸਾਲ ਪਹਿਲਾਂ।
ਥੋੜਾ ਟਾਈਮ ਲੱਗ ਸਕਦਾ। 1, 2, ਇਨ your mind. Good. ਅੱਖਾਂ ਖੋਲੋ। ਹੁਣ ਤੁਸੀਂ ਕੋਈ ਵੀ ਵਿਸਪਰ ਨਹੀਂ ਕੀਤਾ, ਤੁਸੀਂ ਲਿਪਸ ਦੀ ਮੂਵਮੈਂਟ ਨਹੀਂ ਕੀਤੀ, ਕੁਝ ਵੀ ਨਹੀਂ ਕੀਤਾ, ਪਰ ਮੈਨੂੰ ਇੱਕ ਚੀਜ਼ ਪਤਾ ਲੱਗ ਰਹੀ ਹੈ ਵੀ ਪਹਿਲੀ ਚੀਜ਼ ਇਹ ਕੋਈ ਮੇਲ ਆ, ਜਾਂ ਹੈਗਾ ਜਾਂ ਸੀਗੇ, ਮੈਨੂੰ ਨਹੀਂ ਪਤਾ, ਪਰ ਉਹਨਾਂ ਦੀ ਏਜ ਵੀ ਮੈਨੂੰ ਤੁਹਾਡੇ ਤੋਂ ਜ਼ਿਆਦਾ ਲੱਗ ਰਹੀ ਹੈ ਭਾਜੀ ਆਇਆਂ ਨੂੰ, ਹਨਾ? ਹੱਥ ਸਿੱਧਾ ਕਰ ਸਕਦੇ ਹੋ ਤੁਸੀਂ? ਟੇਕ ਅ ਡੀਪ ਬ੍ਰੈਥ ਭਾਜੀ।
ਮੇਰੇ ਵੱਲ ਦੇਖੋ, ਮੈਨੂੰ ਕਿਸੇ ਹਿਸਾਬ ਨਾਲ ਪਤਾ ਨਹੀਂ ਹੋ ਸਕਦਾ ਵੀ ਤੁਸੀਂ ਸਮਹਾਉ ਗੁਰਬਚਨ ਸਿੰਘ।
Oh shit you
and ਭਾਜੀ, ਮੈਨੂੰ ਮੇਰੇ ਇੱਕ ਹੋਰ ਵਰਡ ਦਿਮਾਗ 'ਚ ਆ ਰਿਹਾ ਸਮਹਾਉ, ਜਿੱਦਾਂ ਕਿ ਤੁਸੀਂ ਪਤਾ ਨਹੀਂ ਸ਼ਾਇਦ ਉਹਨਾਂ ਨੂੰ ਮਾਮਾ ਕਹਿ ਕੇ ਬੁਲਾਉਂਦੇ ਹੋ।
ਮੇਰੇ ਮਾਮਾ ਜੀ 20 ਸਾਲ ਪਹਿਲਾਂ ਡੈਥ ਹੋ ਗਈ ਉਹਨਾਂ ਦੀ, 25 ਸਾਲ ਪਹਿਲਾਂ।